Ludhiana ਮਹਾਨਗਰ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਦੁਕਾਨਦਾਰ ਹੈ ਜੋ ਦੁਕਾਨ ਤੇ ਬੈਠਾ ਹੈ। ਅਚਾਨਕ ਇੱਕ ਗਾਹਕ ਸਮਾਨ ਲੈਣ ਲਈ ਦੁਕਾਨ ਤੇ ਆਉਂਦਾ ਹੈ। ਦੁਕਾਨ ਵਿੱਚ ਸਮਾਨ ਲੈਂਦੇ ਸਮੇਂ ਗਾਹਕ ਨਾਲ ਦੁਕਾਨਦਾਰ ਦੀ ਕੁਝ ਕਹਾ ਸੁਣੀ ਹੁੰਦੀ ਹੈ। ਦੋ ਮਿੰਟ, ਤਿੰਨ ਮਿੰਟ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਸਮਾਨ ਗਾਹਕ ਨੂੰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੁਝ ਗੱਲਬਾਤ ਆਪਸ ਦੇ ਵਿੱਚ ਹੁੰਦੀ ਹੈ। ਗੁੱਸੇ ਦੇ ਵਿੱਚ ਜਦੋਂ ਆਪਸ ਦੇ ਵਿੱਚ ਉਹਨਾਂ ਦੀ ਬਹਿਸ ਹੁੰਦੀ ਹੈ ਤਾਂ ਨੌਜਵਾਨ ਕੁਝ ਗੁੱਸੇ ਦੇ ਵਿੱਚ ਆ ਕੇ, ਜਿਸ ਦੇ ਵਿੱਚ ਅਸੀਂ ਸਮਾਨ ਤੋਲਦੇ ਹਾਂ, ਤਰਾਜੂ ਵੀ ਕਿਹਾ ਜਾਂਦਾ ਹੈ ਹਿੰਦੀ ਦੇ ਵਿੱਚ ਉਸ ਨੂੰ, ਉਹ ਚੱਕ ਕੇ ਦੁਕਾਨਦਾਰ ਤੇ ਮਾਰ ਦਿੰਦਾ ਹੈ। ਉਸ ਤੋਂ ਬਾਅਦ ਦੁਕਾਨਦਾਰ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਕੁਝ ਲਾਠੀ ਅ, ਵਰਗਾ ਔਜ਼ਾਰ ਹੁੰਦਾ ਹੈ, ਉਹ ਨੌਜਵਾਨ ਦੇ ਮਾਰਦਾ ਹੈ। ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ Ludhiana ਵਿੱਚ ਆਏ ਦਿਨ ਅਜਿਹੀਆਂ ਵਾਰਦਾਤਾਂ ਦੇਖੀਆਂ ਜਾਂਦੀਆਂ ਨੇ। ਕਿਤੇ ਲੁੱਟ-ਖੋਹ ਦੀ ਵਾਰਦਾਤ ਹੁੰਦੀ ਹੈ, ਕਿਤੇ ਫੋਨ ਖੋਹ ਲਏ ਜਾਂਦੇ ਨੇ। ਫਿਲਹਾਲ Ludhiana ਮਹਾਨਗਰ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ। ਨੌਜਵਾਨ ਸਮਾਨ ਲੈਣ ਪੁੱਜਦਾ ਹੈ। ਦੁਕਾਨਦਾਰ ਵੱਲੋਂ ਦੱਸਿਆ ਗਿਆ ਕਿ ਨੌਜਵਾਨ ਉਸ ਤੋਂ ਉਧਾਰ ਸਮਾਨ ਮੰਗ ਰਿਹਾ ਸੀ। ਜਦੋਂ ਦੁਕਾਨਦਾਰ ਨੇ ਮਨਾ ਕੀਤਾ ਤਾਂ ਨੌਜਵਾਨ ਉਸ ਨਾਲ ਬਹਿਸਣ ਲੱਗਾ। ਆਪਸ ਦੇ ਵਿੱਚ ਬਹਿਸਬਾਜ਼ੀ ਤੋਂ ਬਾਅਦ ਨੌਜਵਾਨ ਨੇ ਤਰਾਜੂ ਚੱਕ ਕੇ ਮਾਰ ਦਿੱਤਾ। ਦੁਕਾਨਦਾਰ ਵੱਲੋਂ ਵੀ ਕਾਰਵਾਈ ਕੀਤੀ ਗਈ ਹੈ। ਦੁਕਾਨ।